ਅੱਜ ਮੈਂ ਵੇਖਣ ਡਿਆ ਸੀ ਇੱਥੋਂ ਦਾ ਐਮਐਲਏ ਗੱਡੀ ਦੀ ਛੱਤ ਤੇ ਚੜ੍ਹ ਚੜ੍ਹ ਰੌਲਾ ਪਾਉਣ ਡਿਆ ਸੀਗਾ, ਪਾਣੀ ਆ ਗਿਆ, ਆ ਗਿਆ ਤੇ ਆ ਗਿਆ ਤੇ ਸਾਡੀਆਂ ਪੈਲੀਆਂ 'ਚ ਪਿਆ। ਸਾਡੇ ਮੇਰਾ ਪੰਜ ਕਿੱਲੇ ਤਿੰਨ ਕਿੱਲੇ ਝੋਨਾ ਖਤਮ ਹੋ ਗਿਆ, ਉਹ 'ਚ ਪੰਦਰਾਂ ਦਿਨ ਹੋ ਗਏ ਚੱਲਦੇ ਨੂੰ। ਦੂਜਾ ਜਿਹੜਾ ਆ ਉਹ ਪਤਾ ਨਹੀਂ ਮਹਾਰਾਜ ਨੇ ਹਿਮਾਚਲ 'ਚੋਂ, ਹਿਮਾਚਲ ਸਰਕਾਰ ਕਿਹਦੀ ਆ? ਕਾਂਗਰਸ ਦੀ। ਉਹਨਾਂ ਨੂੰ ਉਹਨਾਂ ਨੂੰ ਕਹੋ ਅੱਗ ਲਾਓ ਉਹਨਾਂ ਨੂੰ ਵੀ ਇਹਨੂੰ ਹਿਸਾਬ ਨਾਲ ਛੱਡਿਆ ਕਰੋ ਆਪਣੇ ਫੁੱਫੜ ਨੂੰ। ਕਿਉਂ ਜਦੋਂ ਪਾਣੀ ਦਾ ਬੰਬ ਬਣਾ ਕੇ ਪੰਜਾਬ 'ਚ ਕਾਹਤੋਂ ਸੁੱਟਦੇ ਆ? ਤਾਂ ਇੱਥੇ ਐਮਐਲਏ ਗੱਡੀਆਂ ਦੀ ਛੱਤ ਤੇ ਚੜ੍ਹਿਆ ਫਿਰਦਾ, ਉੱਥੇ ਨਹੀਂ ਬੋਲਿਆ ਜਾਂਦਾ ਪਾਣੀ ਹਿਸਾਬ ਨਾਲ ਛੱਡੋ। ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਮਹਾਰਾਜ ਕਰੇ ਸੱਚੇ ਪਾਤਸ਼ਾਹ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰੱਖੋ, ਦਿਨ ਦੁੱਗਣੀ ਰਾਤ ਚੌਗੁਣੀ ਕਮਾਈ ਕਰੋ। ਮੇਰਾ ਅੱਜ ਜਿਹੜਾ ਲਾਈਵ ਹੋਣ ਦਾ ਮਕਸਦ ਆ ਉਹ ਸਿਰਫ ਇੰਨਾ ਆ ਕਿ ਆਪਾਂ ਨੂੰ ਪਤਾ ਜਿਹੜਾ ਦਰਿਆ ਦਾ ਖੇਤਰ ਆ ਉਹਦਾ ਪਾਣੀ ਵੱਧ ਰਿਹਾ ਆ। ਇਹਦੀ ਸਭ ਤੋਂ ਵੱਧ ਮਾਰ ਜਿਹੜੀ ਨਾ, ਸਭ ਤੋਂ ਵੱਧ ਮਾਰ ਉਹ ਸਾਡੇ ਪਿੰਡ ਨੂੰ ਪੈਂਦੀ ਆ। ਉਹ ਕਾਹਤੋਂ ਪੈਂਦੀ ਆ? ਬਤਾਲੇ ਦੇ ਅੱਗੇ, ਚੱਕੋਕੀ ਦੇ ਅੱਗੇ, ਢਿਲਵਾਂ ਦੇ ਅੱਗੇ ਰਾਧਾ ਸੁਆਮੀ ਡੇਰੇ ਨੇ ਟੇਢੇ ਕਰਕੇ ਸਟੱਡ ਲਾਤੇ ਆ। ਪਾਣੀ ਜਿਹੜੀ ਉਹਦੀ ਆਬਰ ਲੱਗਦੀ, ਜਿਹਨੂੰ ਆਪਾਂ ਕਹਿ ਦਿੰਦੇ ਆ ਜਿਹਦਾ ਆੜ ਦੇ ਵਿੱਚ ਕੋਈ ਉਛਲਦਾ ਕਹਿੰਦਾ ਕੋਈ ਆਬਰ ਲੱਗਦੀ ਆ। ਅੱਜ ਮੈਂ ਵੇਖਣ ਡਿਆ ਸੀ ਇੱਥੋਂ ਦਾ ਐਮਐਲਏ ਗੱਡੀ ਦੀ ਛੱਤ ਤੇ ਚੜ੍ਹ ਚੜ੍ਹ ਰੌਲਾ ਪਾਉਣ ਡਿਆ ਸੀਗਾ, ਪਾਣੀ ਆ ਗਿਆ, ਆ ਗਿਆ ਤੇ ਆ ਗਿਆ ਤੇ ਸਾਡੀਆਂ ਪੈਲੀਆਂ 'ਚ ਪਿਆ। ਸਾਡੇ ਮੇਰਾ ਪੰਜ ਕਿੱਲੇ ਤਿੰਨ ਕਿੱਲੇ ਝੋਨਾ ਖਤਮ ਹੋ ਗਿਆ, ਉਹ 'ਚ ਪੰਦਰਾਂ ਦਿਨ ਹੋ ਗਏ ਚੱਲਦੇ ਨੂੰ। ਦੂਜਾ ਜਿਹੜਾ ਆ ਉਹ ਪਤਾ ਨਹੀਂ ਮਹਾਰਾਜ ਨੇ ਕੀ ਕਰਨਾ ਤੇ ਸਾਰੇ ਪਿੰਡ ਦਾ। ਤੇ ਵੱਡੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਵੀ ਹਿਮਾਚਲ 'ਚੋਂ ਪਾਣੀ ਆਉਂਦਾ, ਹਿਮਾਚਲ 'ਚੋਂ। ਹਿਮਾਚਲ ਸਰਕਾਰ ਕਿਹਦੀ ਆ? ਕਾਂਗਰਸ ਦੀ। ਉਹਨਾਂ ਨੂੰ ਉਹਨਾਂ ਨੂੰ ਕਹੋ ਅੱਗ ਲਾਓ ਉਹਨਾਂ ਨੂੰ ਵੀ ਇਹਨੂੰ ਹਿਸਾਬ ਨਾਲ ਛੱਡਿਆ ਕਰੋ ਆਪਣੇ ਫੁੱਫੜ ਨੂੰ। ਕਿਉਂ ਜਦੋਂ ਪਾਣੀ ਦਾ ਬੰਬ ਬਣਾ ਕੇ ਪੰਜਾਬ 'ਚ ਕਾਹਤੋਂ ਸੁੱਟਦੇ ਆ? ਹਿਮਾਚਲ 'ਚ ਕਾਂਗਰਸ ਦੀ ਸਰਕਾਰ ਆ, ਕਾਂਗਰਸ ਦਾ ਇੱਥੇ ਐਮਐਲਏ ਗੱਡੀਆਂ ਦੀ ਛੱਤ ਤੇ ਚੜ੍ਹਿਆ ਫਿਰਦਾ, ਉੱਥੇ ਨਹੀਂ ਬੋਲਿਆ ਜਾਂਦਾ ਪਾਣੀ ਹਿਸਾਬ ਨਾਲ ਛੱਡੋ। ਪਤਾ ਨਹੀਂ ਕੀ ਤੁਸੀਂ ਬਿਲਕੁਲ ਇਕੱਲੇ ਸਿਆਸਤ ਤੇ ਹੀ ਉਹ ਬੰਦੇ ਮਰਨ ਡੇ ਆ। ਸਾਡਾ ਕੋਈ ਕੱਪੜੇ ਪਾਉਣ ਨੂੰ ਚਾਹੀਦਾ, ਸਵੇਰ ਦਾ ਮੂੰਹ ਧੋਣ ਨੂੰ ਜੀ ਨਹੀਂ ਕੀਤਾ। ਜ਼ਮੀਨਾਂ ਤੁਸੀਂ ਚੜ੍ਹ ਚੜ੍ਹ ਕੇ ਛੱਤਾਂ ਤੇ ਆਪਣੀ ਟੀਆਰਪੀ ਤੇ ਹੋਏ ਆ। ਕਦੀ ਕੈਮਰਾ ਚੁੱਕ ਕੇ ਆ ਜਾਂਦੇ ਨਡਾਲੇ, ਹਾਏ ਗੰਦ ਪੈ ਗਿਆ, ਹਾਏ ਗੰਦ ਪੈ ਗਿਆ। ਪੰਜਾਹ ਸਾਲ ਹਲਕਾ ਭੁਲੱਥ ਦੇ ਨਾਲ ਕਰਤਾ ਬੁਰਾ ਹਾਲ, ਨਾ ਕੋਈ ਪਾਣੀ ਦੀ ਸਪਲਾਈ, ਮੰਦੇ ਹਾਲ, ਸਕੂਲਾਂ ਨੂੰ ਪਿਆ ਜੰਗਾਲ ਤੇ ਡਿਸਪੈਂਸਰੀਆਂ ਦਾ ਕੋਈ ਵੇਖੋ ਕਿੱਡਾ ਮਾੜਾ ਹਾਲ। ਤੇ ਲੱਖ ਦੀ ਲਾਹਣਤ ਜੇ ਕੋਈ ਕਹੇ ਪੰਜਾਹ ਸਾਲ ਹਲਕਾ ਭੁਲੱਥ ਦੇ ਨਾਲ। ਨਡਾਲੇ ਸੀਵਰੇਜ ਪੈਣ ਡਿਆ, ਜਦੋਂ ਸੀਵਰੇਜ ਪਾਉਣਾ ਮਾੜਾ ਮੋਟਾ ਪੁੱਟਿਆ ਹੀ ਜਾਣਾ ਵਾ। ਤੇ ਹੁਣ ਆਹ ਨਡਾਲੇ ਤੋਂ ਢਿਲਵਾਂ ਵਾਲੀ ਸੜਕ ਬਣ ਜਾਣੀ ਹੈ ਬਾਬੇ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਰਪਾ ਕਰ ਦੇਣੀ ਆ ਆਪਣੇ ਤੇ ਮਹਾਰਾਜ ਨੇ, ਇਹ ਬਣ ਜਾਣੀ ਆ। ਤੇ ਜਿਹੜੀ ਬੇਗੋਵਾਲ ਤੋਂ ਹੈਗੀ ਆ ਭੁਲੱਥ ਤੱਕ ਉਹ ਵੀ ਬਣੀ ਪਈ, ਉੱਤੇ ਵੀ ਕਿਤੇ ਲਾਈਵ ਹੋ ਜਾ ਕਰੋ। ਭੁਲੱਥ ਤੋਂ ਜਿਹੜੀ ਹੈਗੀ ਆ ਉੱਧਰ ਭੋ ਭੋਗਪੁਰ ਤੱਕ ਬਣੀ ਪਈ, ਉੱਤੇ ਵੀ ਹੋ ਜਾ ਕਰੋ। ਭੁਲੱਥ ਤੋਂ ਜਿਹੜੀ ਕਰਤਾਰਪੁਰ ਤੱਕ ਬਣੀ ਪਈ, ਉੱਤੇ ਵੀ ਲਾਈਵ ਹੋ ਜਾ ਕਰੋ। ਵੀ ਹਰ ਟਾਈਮ ਨੁਕਸ ਹੀ ਕੱਢੀ ਜਾਣੇ, ਨੁਕਸ ਹੀ ਕੱਢੀ ਜਾਣੇ। ਆਹ ਨਡਾਲੇ ਦਾ ਮੈਂ ਤਰਲਾ ਮਿੰਨਤ ਕੀਤਾ ਸੀ ਭਾਜੀ ਸਿਮਰਨ ਦਾ ਵੀ ਯਾਰ ਆਪਾਂ ਛੱਡੀਏ ਭਾਜੀ, ਆਪਾਂ ਚਲੋ ਕੋਈ ਗੱਲ ਨਹੀਂ ਜਿੱਦਾਂ ਵੀ ਆਪਾਂ, ਉਹਨਾਂ ਨੇ ਕਿਹਾ ਬਹਿ ਜਾਓ। ਮੇਰੀ ਗੱਲ ਵੀ ਹੋਈ ਪ੍ਰਧਾਨ ਸਾਹਿਬ ਉਹਨਾਂ ਦਾ ਵੀ ਤਰਲਾ ਕੀਤਾ ਮੈਂ ਵੀ ਆਪਾਂ ਨਾ ਕੰਮ ਕਰੀਏ, ਜੇ ਤੁਹਾਨੂੰ ਲੱਗਦਾ ਕੋਈ ਪ੍ਰੋਬਲਮ ਆ ਸਾਨੂੰ ਦੱਸੋ, ਕੋਈ ਨਹੀਂ ਪਾਰਟੀ ਬਾਜੀ ਆਪਣੇ ਥਾਂ, ਜਿੱਦਾਂ ਤੁਸੀਂ ਕਹਿੰਦੇ ਆਪਾਂ ਤੁਹਾਡੇ ਨਾਲ ਚੱਲਦੇ ਹਾਂ, ਤੁਸੀਂ ਸਾਡੇ ਸੱਜਣ ਆ, ਸਤਿਕਾਰਯੋਗ ਆ, ਚਾਚੇ ਤਾਏ ਆ, ਤੁਹਾਡੇ ਨਾਲ ਪਿਆਰ ਆ।
ਪਤਾ ਨਹੀਂ ਇਹਨੂੰ ਮੈਂ ਮਸਾਂ ਮਨਾਉਣ ਤੇ ਆ, ਉਹਨੇ ਆ ਕੇ ਫੇਰ ਲਾਈਵ ਜਿਹਾ ਹੋ ਕੇ ਰੌਲਾ ਪਾਤਾ, ਆਹ ਹੋ ਗਿਆ, ਉਹ ਹੋ ਗਿਆ, ਆਹ ਹੋ ਗਿਆ। ਯਾਰ ਇਦਾਂ ਨਹੀਂ ਹੁੰਦਾ ਹੁੰਦਾ। ਚੱਕੋਕੀ ਵਾਲਾ ਸਕੂਲ ਤੁਸੀਂ ਪੰਜਾਹ ਸਾਲ ਤੋਂ ਜਿੱਤਦੇ ਰਹੇ ਚੱਕੋਕੀ ਤੋਂ ਪੰਜਾਹ ਸਾਲ, ਤੇ ਸਾਢੇ ਪੰਜ ਫੁੱਟ ਨੀਵਾਂ ਹੋ ਗਿਆ, ਦਿਖਿਆ ਨਹੀਂ। ਮੈਂ ਸੱਤ ਸੌ ਟਰਾਲੀ ਮਿੱਟੀ ਪਵਾਈ ਆ, ਹਲਕਾ ਇੰਚਾਰਜ ਸਾਹਿਬ ਦਾ ਤਰਲਾ ਕੀਤਾ, ਸਾਨੂੰ ਦੋ ਕਮਰੇ ਮਿਲੇ ਆ, ਬਾਕੀ ਮਾੜਾ ਮੋਟਾ ਕੰਮ ਚੱਲਣ ਡਿਆ ਤੇ ਫੇਰ ਪੈਸੇ ਆ ਜਾਣੇ ਆ। ਤੁਸੀਂ ਬਾਅਦ ਤੁਸੀਂ ਇੰਨਾ ਕੁਫਰ ਤੋਲਦੇ ਯਾਰ, ਤੁਹਾਨੂੰ ਰੱਬ ਦਾ ਮਾਸਾ ਖੌਫ ਨਹੀਂ। ਖਾਓ ਮਹਾਰਾਜ ਨੂੰ ਯਾਦ ਕਰਕੇ ਐ ਜਿਹੜਾ ਕਰਦੇ ਨਾ ਐ ਇੱਥੇ ਰੱਖ ਕੇ ਹੱਥ, ਦੱਸੋ ਤੁਸੀਂ ਬੰਦੀ ਕਿੰਨੇ ਕੀਤੀ ਆ ਪੇਮੈਂਟ ਸਾਰੀ ਜਿਹੜੀ ਸੜਕ ਬਣੀ ਸੀ, ਕਿੰਨੀ ਡੇਟ ਨੂੰ ਹੋਈ ਤੁਹਾਡੇ ਕੋਲ? ਬਾਕੀ ਸਾਰਾ ਡਾਟਾ ਜਿਹਨੂੰ ਡੇਟਾ ਡੇਟਾ ਕਹਿੰਦੇ, ਡੇਟਾ ਡਾਟਾ ਡੇਟਾ ਹੁੰਦਾ ਡਾਟਾ, ਤੁਸੀਂ ਡੇਟਾ ਕਹਿੰਦੇ ਆ, ਤੁਹਾਡੇ ਕੋਲ ਨਹੀਂ, ਲਿਆਓ ਕੱਢੋ। ਤੇ ਸੁਪਰੀ ਹਾਈ ਕੋਰਟ ਨੇ ਜਿਹੜੀ ਆ ਉਹ ਲਾਈ ਹੋਈ ਆ ਰੋਕ ਵੀ ਡੇਰਾ ਬਿਆਸ ਜਿਹੜਾ ਉਹਦੀ ਮੈਨੇਜਮੈਂਟ ਜਿਹੜੀ ਆ ਉਹ ਕੁਦਰਤੀ ਵਹਾਅ ਨੂੰ ਚੇਂਜ ਨਹੀਂ ਕਰ ਸਕਦੀ। ਤੁਹਾਡੇ ਮੂੰਹ ਚੋਂ ਇੱਕ ਲਫ਼ਜ਼ ਵੀ ਨਿਕਲਿਆ ਵੀ ਉਹ ਪਾਣੀ ਦਾ ਵਹਾਅ ਇੱਧਰ ਨੂੰ ਚੱਲਦਾ ਨਾ, ਕਿਉਂਕਿ ਤੁਸੀਂ ਉੱਥੇ ਬੋਲਣਾ ਹੀ ਨਹੀਂ। ਤੁਹਾਨੂੰ ਇੰਗਲੈਂਡ, ਮਗਨੀਕੀਆ, ਸਲੀਕੀਆ, ਕਲਿਕੀਆ, ਫਲਾਂ ਟਗਾਣ, ਉੱਪਰ ਨਹੀਂ ਕਿਹੜੇ ਕਿਹੜੇ ਚ ਸਾਨੂੰ ਪਤਾ ਹੀ ਨਹੀਂ। ਇੰਗਲੈਂਡ 'ਚ ਕੀ ਹੋਣਾ ਸਾਨੂੰ ਕੀ ਮਤਲਬ ਯਾਰ, ਅਸੀਂ ਡੁੱਬਣ ਡਏ ਆ। ਹਿਮਾਚਲ 'ਚ ਕਾਂਗਰਸ ਦੀ ਸਰਕਾਰ ਆ, ਉਹਨਾਂ ਉਹਨਾਂ ਦਾ ਸਿਆਪਾ ਕਰੋ ਜਾ ਕੇ। ਇੱਥੇ ਗੱਡੀਆਂ ਦੀ ਛੱਤਾਂ ਤੇ ਚੜ੍ਹ ਚੜ੍ਹ ਕੇ ਸਰਕਾਰ ਨੂੰ ਭੰਡਣ ਨਾਲੋਂ ਉਹਨਾਂ ਦਾ ਸਿਆਪਾ ਕਰੋ ਜਿਹੜੇ ਪਾਣੀ ਦਾ ਬੰਬ ਬਣਾ ਕੇ ਸੁੱਟ ਦਿੰਦੇ ਇਕੱਠਾ ਹੀ ਇੱਥੇ। ਸਾਡੇ ਜਿੰਨਾ ਕੌਣ ਤੰਗ ਆ ਪਾਣੀ ਤੋਂ? ਸਾਡੀ ਰੋਟੀ ਪਾਣੀ ਸਭ ਕੁਝ ਹੈ ਹੀ ਉਹ ਖੇਤੀ ਤੋਂ ਆ। ਉਹ ਸਾਨੂੰ ਉਧਰ ਤੁਸੀਂ ਜਾਂਦੇ ਨਹੀਂ ਆ, ਇੱਥੇ ਆ ਕੇ ਛੱਤਾਂ ਤੇ ਚੜ੍ਹ ਜਾਂਦੇ ਆ। ਛੱਤਾਂ ਤੇ ਚੜ੍ਹ ਕੇ ਕਰਨਾ ਕੀ ਹੈ? ਪਿਛਲੀ ਵਾਰੀ ਤੁਸੀਂ ਦੋ ਚੱਕਰ ਰਕਵਾ ਤੇ ਲੜ ਕੇ ਲੈਣੇ ਪਏ, ਮੁੜ ਕੇ ਰੌਲਾ ਰੱਪਾ ਪਾ ਕੇ ਲੈਣੇ ਪਏ, ਵਿਰੋਧ ਕਰ ਦੋ ਐਸਡੀਐਮ ਆ ਗਿਆ ਤਾਂ ਯਾਰ ਕੋਈ ਸੈਂਸ ਵਰਤੋ, ਕੋਈ ਤਰੱਕੀ ਹੋ ਲੈਣ ਦੋ। ਆ ਮਿੰਨਤ ਵਾਲੀ ਗੱਲ ਆ, ਕੋਈ ਤਰੱਕੀ ਹੋ ਲੈਣ ਦੋ, ਕੋਈ ਕੰਮ ਚੱਲ ਲੈਣ ਦੋ। ਆ ਢਿਲਵਾਂ ਤੁਸੀਂ ਆਹ ਜਿਹੜਾ ਨਡਾਲੇ ਟਰੀਟਮੈਂਟ ਪਲਾਂਟ ਲੱਗਾ, ਕੀ ਇਹ ਦਿਖਦਾ ਹੀ ਨਹੀਂ ਆਪਾਂ ਨੂੰ? ਇਹ ਕਿਹੜੀ ਸਰਕਾਰ ਨੇ ਲਾਇਆ ਵਾ? ਮੁਹੱਲਾ ਕਲੀਨਿਕ ਚਲਾਇਆ ਕਿਹੜੀ ਸਰਕਾਰ ਨੇ ਚਲਾਇਆ ਵਾ? ਫੇਰ ਕਮਾਲ ਦੀ ਗੱਲ ਹੈ। ਤੇ ਜੇ ਅਸੀਂ ਪ੍ਰਧਾਨ ਸਾਹਿਬ ਦਾ ਤਰਲਾ ਮਿੰਨਤ ਕਰਦੇ ਹਾਂ, ਇਕੱਠੇ ਹੋ ਕੇ ਕੰਮ ਕਰੀਏ, ਪ੍ਰਧਾਨ ਸਾਹਿਬ ਤੁਸੀਂ ਆ ਕੇ ਵਿੱਚ ਹੋ ਜਾਂਦੇ ਲਾਈਵ ਵੀ ਇਹ ਕੰਮ ਚੱਲਿਆ ਕਿਉਂ? ਹਾਂ, ਕਿਉਂਕਿ ਤੁਹਾਨੂੰ ਕੰਮ ਦਾ ਮਤਲਬ ਹੀ ਨਹੀਂ, ਤੁਹਾਨੂੰ ਨਹੀਂ ਮਤਲਬ ਕਿਸੇ ਦਾ ਕੋਈ ਕੰਮ ਹੁੰਦਾ ਕਿ ਨਹੀਂ, ਤੁਹਾਨੂੰ ਆਪਣੀ ਸਿਆਸਤ ਨਾਲ, ਸਿਆਸਤ ਨਾਲ। ਕਦੀ ਮੈਂ ਬੀਬੀ ਖਾਲੜਾ ਤੇ ਬੋਲਣਾ ਤੇ ਬੀਬੀ ਖਾਲੜਾ ਕਹਿੰਦੀ ਜਿੱਥੇ ਬਾਕੀ ਮਰ ਗਿਆ ਵੀ ਮਰ ਗਿਆ। ਕਦੀ ਮੈਂ ਅੰਮ੍ਰਿਤਪਾਲ ਦੇ ਹੱਕ 'ਚ ਬੋਲਣਾ ਤੇ ਮੁੜ ਕੇ ਕਹਿਣਾ ਯਾਰ ਮੈਂ ਕਿੱਦਾਂ ਬੋਲ ਸਕਦਾ, ਮੈਂ ਕਿੱਦਾਂ ਬੋਲ ਸਕਦਾ, ਮੈਂ ਤੇ ਪਾਰਟੀ ਦੇ ਕਾਇਦੇ 'ਚ ਆ। ਹੈਂ ਕੀ ਯਾਰ ਆਪਾਂ ਸੋਚਣ ਡਏ ਆ, ਕੀ ਆਪਾਂ ਕਰਨ ਡਏ ਆ? ਉਹ ਮਿੰਨਤ ਵਾਲੀ ਗੱਲ ਆ। ਆਹ ਹੜ੍ਹਾਂ ਤੇ ਆ ਕੇ ਟੀ ਆਰ ਪੀ ਲੈਣੀਆਂ ਬੰਦ ਕਰੋ। ਉੱਦਾਂ ਜੇ ਕਿਸੇ ਨੂੰ ਕੋਈ ਰੁਪਈਆ ਦਸ ਵੀਹ ਪੰਜਾਹ ਹਜ਼ਾਰ ਦੇਣਾ ਜੇ ਤੇ ਤੁਹਾਡਾ ਬੜਾ ਸ਼ੁਕਰੀਆ ਹੋਊਗਾ, ਕਿਸੇ ਨੂੰ ਰੁਪਈਆ ਕੋਈ ਦੇਣਾ ਜੇ ਤੁਹਾਡਾ ਸ਼ੁਕਰੀਆ ਹੋਊਗਾ। ਤੇ ਉਹ ਇੱਕ ਵੀ ਕੰਮ, ਇੱਕ ਵੀ ਕੰਮ, ਇੰਨਾ ਕਿੱਲਣ ਦੀ ਲੋੜ ਹੀ ਨਹੀਂ। ਇੰਨਾ ਕਹਿੰਦੇ ਵੀ ਇੱਕ ਵੀ ਕੰਮ ਹੋਇਆ ਦੱਸੋ ਤਾਂ ਮੈਂ ਵੀਹ ਗਿਣਾ ਦਿੰਦਾ। ਤੇ ਤੁਸੀਂ ਪੰਜਾਹ ਸਾਲ ਸੁੱਤੇ ਸੀ, ਬਾਰਾਂ ਸਾਲ ਹੋ ਗਏ ਸੜਕ ਟੁੱਟੀ ਹੈ, ਸੁੱਤੇ ਸੀ, ਕਿਉਂ ਨਹੀਂ ਬਣਾਈ? ਕਿਹਨੇ ਡੱਕਿਆ ਤੁਹਾਡਾ? ਕਿਹਨੇ ਹੱਥ ਫੜੇ ਸੀ ਉਦੋਂ ਤੁਹਾਡਾ? ਇੱਕ ਉੱਥੇ ਉਧਰ ਦਾ ਮਾਲਵੇ ਦਾ ਮੁੰਡਾ ਵਾ, ਪਤਾ ਨਹੀਂ ਕੀ ਉਹਦਾ ਨਾਂ, ਭੁੱਲਰ ਭੁੱਲਰ, ਉਹ ਕਹਿੰਦਾ ਸੀ ਸੌ ਦਿਨ 'ਚ ਸੌ ਕਰੋੜ, ਢਿਲਵਾਂ ਓਵਰ ਬ੍ਰਿਜ, ਕਾਲਜ, ਲਾਟਰਾਂ ਪਾਟਰ, ਇੰਨਾ ਕੁਫਰ, ਇੰਨਾ ਝੂਠ। ਤੇ ਜੇ ਕੋਈ ਬੰਦਾ ਲੱਗਾ ਜਿਹਦੀ ਕੋਈ ਤਨਖਾਹ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਆਪਣੇ ਕੰਮ ਕਰਨ ਡਿਆ, ਤਾਂ ਉਹਨੂੰ ਕਰ ਲੈਣ ਦਿਓ, ਕਿਉਂ ਉਹਨੂੰ ਤੰਗ ਕਰਦੇ? ਇਹੋ ਜਿਹੇ ਨੂੰ ਸੰਸਕਾਰ ਹੈ ਨਹੀਂ। ਤੂੰ ਦੱਸਣਾ ਸੰਸਕਾਰ ਹੈ ਨਹੀਂ। ਤੂੰ ਲਾਈਵ ਦੇ ਵਿੱਚ ਵੀਹ ਵਾਰੀ ਗਾਲਾਂ ਕੱਢੀਆਂ, ਤੈਨੂੰ ਬਹੁਤ ਸੰਸਕਾਰ ਆ। ਨਾਲੇ ਤੇਰੇ ਸ਼ਹਿਜ਼ਾਦੇ ਨੂੰ ਜਿਹਨੇ ਮੈਲੀ ਗੋਲੀ ਚਲਾਈ ਸੀ, ਉਹਨੂੰ ਸੰਸਕਾਰ ਆ। ਉਹ ਜੀ ਉਹਦਾ ਫਾਦਰ ਅਪਸੈਟ ਹੋ ਗਿਆ। ਚੰਗਾ ਭਲਾ ਬੁੱਕਦਾ ਹੀ ਜੱਟ ਨਿਊਜ਼ੀਲੈਂਡ 'ਚ, ਰੋਜ਼ ਅੱਠ ਕਿਲੋਮੀਟਰ ਸੈਰ ਕਰਦਾ ਹੀ ਆ। ਹੋਲ ਹੋਲੈਂਡ ਤੋਂ ਹੁਣ ਘੋੜੇ ਮੰਗਾਈ ਉਹਨਾਂ ਨੇ ਉੱਥੇ, ਤੇ ਉਹਦੀ ਹਾਰਸ ਰਾਈਡਿੰਗ ਚੰਗੀ ਭਲੀ ਕਰਦਾ ਹੀ ਉਹ। ਤੇ ਜਿਹੜੇ ਤੂੰ ਗੱਡੀਆਂ ਸੁਪਨੇ ਜਿੰਨਾ ਵੇਖੀਆਂ ਮਸਟੈਂਗ, ਉਹ ਚਲਾਉਂਦਾ ਹੀ ਜੱਟ, ਉਹ ਝੂਟਦਾ ਹੀ। ਇਹਨਾਂ ਦੇ ਟਰੱਕ ਟੁੱਟੇ ਆ। ਉਹ ਭਰਾਵਾ, ਟਰੱਕ ਟੁੱਟੇ ਆ, ਟਰਾਲੀਆਂ ਟੁੱਟੀਆਂ, ਟਰੈਕਟਰ ਟੁੱਟੇ ਆ, ਟਿੱਲਰ ਟੁੱਟੇ ਆ, ਤੇ ਕਮਾਈ ਕਰਦੇ ਆ। ਠੱਗਦੇ ਥੋੜਾ ਵਾ, ਨਸ਼ਾ ਥੋੜਾ ਵਿਕਾਉਂਦੇ ਆ। ਪਤਾ ਨਹੀਂ ਕੀ ਤੁਸੀਂ ਸੋਚਦੇ ਯਾਰ। ਆ ਮਿੰਨਤ ਵਾਲੀ ਗੱਲ ਜੇ, ਜੇ ਕਿਤੇ ਆਉਣਾ ਸਾਡੇ ਪਿੰਡ ਪੁੰਡ, ਜਿੱਥੇ ਵੀ ਆਉਣਾ ਵਾ, ਜੇ ਤੇ ਕੋਈ ਰੁਪਈਆ ਪੰਜ ਸੱਤ ਦਸ ਹਜ਼ਾਰ ਲੈ ਕੇ ਆਉਣਾ, ਕਿਸੇ ਗਰੀਬ ਦੀ ਮਦਦ ਕਰਨ ਤੇ ਆ ਜੀ। ਐਵੇਂ ਨਾ ਗੱਡੀ ਛੱਤਾਂ ਚੜ੍ਹ ਚੜ੍ਹ ਕੇ ਤੁਰੇ ਫਿਰੇ। ਅਸੀਂ ਅੱਗੇ ਬੜੇ ਅੱਕੇ ਪਏ ਭਰਾਵਾ, ਸਾਡੀ ਸਾਰੀ ਫਸਲ ਮਾਰੀ ਚੱਲੀ ਆ। ਜਿੰਨੇ ਕੁ ਜੋਗੇ ਅਸੀਂ ਹੈਗੇ, ਮੈਂ ਕਿਹਾ ਚਲੋ ਜਿਹੜੀ ਜਿਹੜੀ ਪੈਲੀ 'ਚ ਠੇਕਾ ਚੱਲ ਗਿਆ, ਆਪਾਂ ਠੇਕਾ ਮਾਫ ਕਰ ਦਾਂਗੇ। ਇੰਨੇ ਕੁ ਜੋਗਾ ਹੀ ਆ, ਜੇ ਆਪਾਂ ਕਰ ਸਕਦੇ ਹੋਏ ਤੇ ਖੁਦ ਆਪਾਂ ਤਰੀਕੇ ਨਾਲ ਕਰ ਸਕਦੇ ਹੋਏ ਤੇ ਕਰ ਦਾਂਗੇ, ਜੇ ਕਾਨੂੰਨ ਦੇ ਵਿੱਚ ਹੋਇਆ ਤਾਂ ਆਪਾਂ ਕਰ ਦਾਂਗੇ, ਕਿਉਂਕਿ ਬੜਾ ਮਾੜਾ ਹਾਲ ਆ। ਤੇ ਹੁਣ ਇਹ ਪਾਣੀ ਅਸੀਂ ਛੱਡਿਆ ਵਾ, ਸਭ ਤੋਂ ਵੱਧ ਅਸੀਂ ਮਾਰੇ ਜਾਂਦੇ ਇਹ 'ਚ। ਉਹ ਜੀ ਸਰਕਾਰ ਨੇ ਆਹ ਕਰਤਾ, ਸਰਕਾਰ ਨੇ ਆਹ ਕਰਤਾ। ਹਿਮਾਚਲ ਵਾਲੀ ਸਰਕਾਰ ਨੂੰ ਕਹੋ ਤੁਸੀਂ ਸਿਆਪਾ ਕਰੋ ਕਾਂਗਰਸ ਦਾ ਵੀ ਕਾਹਤੋਂ ਪਾਣੀ ਜ਼ਿਆਦਾ ਛੱਡਿਆ ਜੇ, ਕਿਉਂ ਮਾਰਨ ਤੇ ਡੁੱਲੇ ਪੰਜਾਬ ਨੂੰ। ਬਸ ਇੰਨਾ ਹੀ ਕਹਿਣਾ ਹੈ। ਮੇਰਾ ਆਪਣਾ ਸਿਸਟਮ ਹਿੱਲਿਆ ਪਿਆ, ਮੈਨੂੰ ਇੰਨਾ ਖਿੱਚ ਚੜ੍ਹਨ ਦੀ ਨਾ ਵੀ ਕਿਹੜੇ ਕੰਮਾਂ 'ਚ ਪਏ ਆਪਾਂ। ਬਾਕੀ ਮੈਂ ਆਪਣੇ ਭਰਾਵਾਂ ਕੋਲ ਮਾਫੀ ਮੰਗਦਾ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਇਹਦੇ ਕੋਲ ਨਹੀਂ, ਇਹਨੂੰ ਇਦਾਂ ਹੀ ਟੱਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।